ਅੱਛਾ ਜੀ।
ਆਉਣ ਵਾਲੇ ਸਮੇਂ 'ਚ ਜੇ ਆਪਾਂ ਇਹਨੂੰ ਧਰਤੀ 'ਚ ਲਾ ਦਿੰਦੇ ਆ ਜਾ ਕੇ, ਘੱਟੋ ਘੱਟ ਪਹਿਲੇ ਸਾਲ 10 ਤੋਂ 15 ਕਿਲੋ ਫਲ ਆਉਣਾ, ਦੂਜੇ ਸਾਲ 50-60 ਕਿਲੋ, ਉਸ ਤੋਂ ਬਾਅਦ ਵੱਧਦਾ ਹੀ ਜਾਂਦਾ, ਕੁਆਂਟਲ, 1.5 ਕੁਆਂਟਲ ਤੱਕ, 2 ਕੁਆਂਟਲ ਤੱਕ ਵੀ ਫਲ ਮੈਂ ਆਪਦੇ ਹੱਥੀਂ ਤੋੜਿਆ ਇਹਨਾਂ ਦਾ।
ਹਾਂਜੀ, ਇੱਕ ਪੌਦੇ ਤੋਂ ਕੁਆਂਟਲ, 2 ਕੁਆਂਟਲ?
ਹਾਂਜੀ ਹਾਂਜੀ, ਫਲ ਪੰਜਵੇਂ ਸਾਲ ਦਾ ਜਦੋਂ ਬੂਟਾ ਹੋ ਜਾਂਦਾ ਇਹ ਜਾ ਕੇ 1.5-2 ਕੁਆਂਟਲ ਦੀ ਐਵਰੇਜ ਦੇ ਵਿੱਚ ਫਲ ਦਿੰਦਾ।
ਅੱਛਾ ਜੀ। ਹਾਂਜੀ,
ਦੇਖੋ ਫਲ ਨਾਲ ਭਰੇ ਪਏ ਨੇ ਹੁਣ ਇਹ ਇੰਨੀ ਕੁ ਥੈਲੀ ਦੇ ਵਿੱਚ, 3 ਸਾਲ ਹੋ ਗਏ ਬੂਟੇ ਪਏ ਨੂੰ, ਲਗਾਤਾਰ ਫਲ ਆਉਂਦਾ, ਥੈਲੀ ਦੇ ਵਿੱਚ ਲੱਗੇ ਹੋਏ ਨੇ।
ਠੀਕ ਹੈ ਜੀ। ਅੱਛਾ ਜੀ।
ਤੁਸੀਂ ਵੀ ਜਾ ਕੇ ਲਾਓਗੇ, ਰੱਬ ਚਾਹੇ ਫਲ ਆਊਗਾ ਹੀ ਆਊਗਾ, ਕੋਈ ਇਹ ਨਹੀਂ ਹੈਗਾ ਵੀ ਫਲ ਨਹੀਂ ਲੱਗੂਗਾ ਆਪਣੇ।
ਠੀਕ ਹੈ ਜੀ।
ਅਗਰ ਕੋਈ ਬੂਟਾ ਤੁਸੀਂ ਜਾ ਕੇ ਲਾਉਣੇ ਹੋ, 5 ਦਿਨਾਂ 'ਚ, 10 ਦਿਨਾਂ 'ਚ ਤੁਹਾਡੇ ਕੋਲ ਕੋਈ ਸੁੱਕ ਜਾਂਦਾ ਬੂਟਾ, ਉਹ ਮੇਰੇ ਕੋਲੋਂ ਨਵਾਂ ਲਿਜਾ ਕੇ ਲਾ ਸਕਦੇ ਹੋ। ਨਹੀਂ ਚੱਲ, ਹਾਂ ਜੀ ਹਾਂ, 5-10 ਦਿਨਾਂ 'ਚ ਨਹੀਂ ਚੱਲਦਾ ਤੁਹਾਡਾ ਬੂਟਾ ਤਾਂ ਆ ਕੇ ਨਵਾਂ ਬੂਟਾ ਲਿਜਾ ਸਕਦੇ ਹੋ, ਕਰ ਸਕਦੇ ਹੋ।
5-10 ਦਿਨਾਂ ਦੇ ਵਿੱਚ ਜੇ ਕੋਈ ਨਹੀਂ ਚੱਲਦਾ। ਠੀਕ ਹੈ ਜੀ। ਅੱਛਾ,
ਹਾਂ, ਇਹ ਵੀ ਬੂਟਾ ਆਪਣੇ ਕੋਲ 100-150 ਦੀ ਰੇਂਜ ਤੋਂ ਸਟਾਰਟ ਹੋ ਜਾਂਦਾ ਜੀ ਵਾਲਾ।
ਅੰਜੀਰ ਵੀ 100-150 ਤੋਂ ਜੀ।
ਹਾਂਜੀ ਹਾਂਜੀ ਹਾਂਜੀ,
ਜਿਹੜੀ ਇਹ ਮਤਲਬ ਅੰਜੀਰ ਦਾ ਰੇਟ ਵੀ 1000 ਰੁਪਏ ਤੋਂ ਸਟਾਰਟ ਹੁੰਦੀ ਹੈ ਬਾਜ਼ਾਰ ਦੇ ਵਿੱਚ, ਇਹ ਡਰਾਈ ਫਰੂਟ ਦੇ ਵਿੱਚ ਜੀ।
ਹਾਂ, ਬਹੁਤ ਵਧੀਆ ਡਰਾਈ ਫਰੂਟ ਦੇ ਵਿੱਚ ਹੈ ਪੂਰੀ ਟੌਪ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਖੜੇ ਹਾਂ ਨਿਊ ਚੰਡੀਗੜ੍ਹ ਨਰਸਰੀ ਧੂਰੀ ਦੇ ਵਿੱਚ। ਇੱਥੇ ਆਪਾਂ ਬਾਈ ਹੋਰਾਂ ਦੇ ਕੋਲ ਅੱਜ ਪਹੁੰਚਿਆਂਗੇ ਤੇ ਇੱਥੇ ਫਲਦਾਰ ਛਾਂ ਵਾਲੇ ਤੇ ਫਲਦਾਰ ਬੂਟੇ ਨੇ ਜਿਹੜੇ ਫੁੱਲਾਂ ਵਾਲੇ, ਘਾਹ ਤੇ ਹੋਰ ਬਹੁਤ ਤਰ੍ਹਾਂ ਦੇ ਬੂਟੇ ਨੇਗੇ ਤੇ ਬਹੁਤ ਵੱਡੀ ਇੱਥੇ ਨਰਸਰੀ ਬਣੀ ਹੋਈ ਹੈਗੀ। ਤੇ ਆਪਾਂ ਉਰੇ ਸਾਰੀ ਗੱਲਬਾਤ ਹੁਣ ਬਾਈ ਹੋਰਾਂ ਦੇ ਨਾਲ ਕਰਾਂਗੇ ਵੀ ਇੱਥੇ ਲੋਕਾਂ ਦਾ ਕੀ ਫਾਇਦਾ ਤੇ ਸਾਰੇ ਹੀ ਤਰ੍ਹਾਂ ਦੇ ਜਿਹੜੇ ਵਾਤਾਵਰਨ ਦੇ ਨਾਲ ਸੰਬੰਧਿਤ ਬੂਟੇ ਨੇਗੇ ਜਾਂ ਫਲਦਾਰ ਬੂਟੇ ਨੇ, ਛਾਂ ਵਾਲੇ ਬੂਟੇ ਨੇ, ਆਪਾਂ ਸਾਰਿਆਂ ਬਾਰੇ ਗੱਲਬਾਤ ਉਰੇ ਕਰਾਂਗੇ। ਆਪਾਂ ਬਾਈ ਹੋਰਾਂ ਤੋਂ ਪੁੱਛਾਂਗੇ ਵੀ ਕੀ ਕੀ ਫਾਇਦਾ ਹੈਗਾ, ਕਿਹੜੇ ਦਰਖਤ ਦਾ ਕੀ ਰੇਟ ਚੱਲਦਾ, ਸਾਰੀ ਗੱਲਬਾਤ ਆਪਾਂ ਬਾਈ ਹੋਰਾਂ ਦੇ ਨਾਲ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਬਾਈ ਜੀ?
ਵਧੀਆ ਬਾਈ ਜੀ, ਵਧੀਆ, ਠੀਕ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਕੋਲ ਵਿਜ਼ਿਟ ਕਰਨ ਤੇ ਨਰਸਰੀ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਫੁੱਲਾਂ ਦੇ ਵਿੱਚ, ਛਾਂਦਾਰ ਦੇ ਵਿੱਚ, ਔਰ ਜਿਹੜੀ ਇੰਨੀ ਗਰਮੀ ਵੱਧ ਰਹੀ ਹੈ ਇਹਨੂੰ ਕੰਟਰੋਲ 'ਚ ਕਰਨ ਵਾਸਤੇ ਆਪਾਂ ਇੰਨੇ ਬੂਟੇ ਲਾ ਦਈਏ ਕਿ ਪੰਜਾਬ ਨੂੰ ਹਰਿਆ ਭਰਿਆ ਕਰ ਦਈਏ।
ਠੀਕ ਹੈ ਬਾਈ।
ਦੇਖੋ ਆਪਣੇ ਦਰਖਤ ਤਾਂ ਬਹੁਤ ਜ਼ਿਆਦਾ ਘਟ ਗਏ ਅੱਗੇ ਨਾਲੋਂ ਲੱਗਣ ਨਾਲੋਂ, ਕਿਉਂਕਿ ਆਪਾਂ ਬਹੁਤ ਜ਼ਿਆਦਾ ਦਰਖਤ ਲਾਈਏ ਤਾਂ ਹੀ ਪੰਜਾਬ ਹਰਿਆ ਭਰਿਆ ਹੋਊਗਾ ਤੇ ਆਪਣਾ ਜਿਹੜਾ ਟੈਂਪਰੇਚਰ ਆ ਉਹ ਨੀਚੇ ਆਊਗਾ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਆਜੋ ਬਾਈ, ਆਪਾਂ ਕਰਦੇ ਹਾਂ ਸ਼ੁਰੂ। ਲਓ ਬਾਈ,
ਕਰਦੇ ਹਾਂ ਬਾਈ ਗੱਲਬਾਤ, ਦਿਖਾਉਣੇ ਆ ਤੁਹਾਨੂੰ ਹੁਣ ਨਰਸਰੀ ਦਾ ਸਾਰਾ ਵਿਊ, ਕਿਸ ਤਰ੍ਹਾਂ ਦੇ ਆਪਣੇ ਕੋਲ ਫਲਦਾਰ ਬੂਟੇ ਪਏ ਆ, ਛਾਂਦਾਰ ਪਏ ਆ, ਪਾਰਕਾਂ ਵਾਲੇ ਪਏ ਆ।
ਹਾਂ
ਦੇਖੋ ਆਹ ਸਾਰੀ ਪਾਰਕਾਂ ਦੀ ਸ਼ਾਨ ਹੈ, ਇੰਨੇ ਵਧੀਆ ਹੈਵੀ ਹੈਵੀ ਬੂਟੇ ਦੇ ਪਾਰਕਾਂ ਦੇ ਵਿੱਚ ਲੱਗਦੇ ਨੇ ਇਹ, ਤਿਆਰ ਹੀ ਬੂਟੇ ਮਿਲਦੇ ਨੇ ਵੱਡੇ ਵੱਡੇ ਹਾਈਟ ਦੇ।
ਲੈ ਬਈ, ਆ ਦਿਖਾ ਦਿਆ, ਦੇਖਦਾ ਸਾਰੇ ਪਾਰਕ ਵਾਲੇ ਹੀ ਨੇਗੇ ਇਹ।
ਦੇਖੋ ਇਹ ਵਾਲੇ।
ਠੀਕ ਹੈ ਬਾਈ।
ਹੁਣ ਗੱਲ ਬਾਈ ਜੀ ਤੁਹਾਨੂੰ ਦਿਖਾਉਣ ਜਾ ਰਿਹਾ ਹੁਣ, ਜਿਵੇਂ ਹੁਣ ਇਹ ਗਮਲਾ ਹੈ, ਇਹ ਆ ਗਿਆ ਆਪਣਾ ਡਰਮ ਆ ਗਿਆ, ਘਰ ਦੇ ਵਿੱਚ ਜਗ੍ਹਾ ਨਹੀਂ ਹੁੰਦੀ ਆਪਣੇ ਕੋਲ, ਆਪਾਂ ਕਹਿੰਦੇ ਯਾਰ ਫਲਦਾਰ ਬੂਟੇ ਲਾ ਲਈਏ ਤੇ ਆਪਣਾ ਫਲਾਂ ਦਾ ਵੀ ਸ਼ੌਕ ਪੂਰਾ ਹੋ ਜਾਵੇ, ਨਾਲ ਆਕਸੀਜਨ ਵੀ ਮਿਲਦੀ ਰਹਿੰਦੀ ਆਪਾਂ ਨੂੰ ਤੇ ਨਾਲ ਗ੍ਰੀਨਰੀ ਵੀ ਹੋ ਜਾਂਦੀ ਹੈ।
ਹਾਂਜੀ,
ਤੇ ਗ੍ਰੀਨਰੀ ਦੇ ਨਾਲ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ ਹੁਣ ਆਹ ਛੋਟੇ ਛੋਟੇ ਚੀਕੂ ਲੱਗੇ ਹੋਏ ਆ, ਦੇਖੋ ਇਹਨੂੰ 12 ਮਾਸੀ ਕਿਹਾ ਜਾਂਦਾ।
ਆਹ
ਇਹ ਤਾਂ ਆ ਗਏ ਸਮਾਲ ਸਾਈਜ਼ ਛੋਟੇ ਛੋਟੇ ਚੀਕੂ ਜੀ। ਫਿਰ ਉਸ ਤੋਂ ਬਾਅਦ ਆ ਜਾਂਦੇ ਨੇ ਵੱਡੇ ਚੀਕੂ ਜਿਹੜੇ ਉੱਪਰ ਹੀ ਪੱਕਦੇ ਨੇ, ਕਾਲਾ ਪੱਤੀ ਚੀਕੂ ਕਿਹਾ ਜਾਂਦਾ, ਉੱਪਰ ਹੀ ਤਿਆਰ ਹੋ ਜਾਂਦਾ, ਇਹਨੂੰ ਅਸੀਂ ਉੱਪਰੋਂ ਤੋੜ ਕੇ ਖਾ ਸਕਦੇ ਹਾਂ। ਦੇਖੋ ਕਿੰਨਾ ਕੁ ਡਰਮ ਹੈ, ਇਹਦੇ ਵਿੱਚ ਚੰਗੀ ਤਰ੍ਹਾਂ ਸੁਰਾਖ ਕਰਕੇ ਸਹੀ ਤਰੀਕੇ ਨਾਲ ਢੰਗ ਨਾਲ ਬੂਟਾ ਲੱਗਿਆ ਹੋਵੇ, ਬੂਟਾ ਚੱਲੂਗਾ ਆਪਣੇ।
ਅੱਛਾ ਜੀ, ਡਰਮ ਦੇ ਵਿੱਚ ਚੱਲ ਪੈਂਦਾ ਗਾ?
ਹਾਂ, ਚੱਲ ਪੈਂਦਾ ਜੀ। ਆ ਦੇਖੋ ਤੁਹਾਡੇ ਸਾਹਮਣੇ ਲੱਗਿਆ, ਕੋਈ ਬਹੁਤੀ ਕੇਅਰ ਨਹੀਂ ਕੀਤੀ, ਕੋਈ ਬਹੁਤੀ ਸੰਭਾਲ ਨਹੀਂ ਕੀਤੀ, ਜਿਸ ਤਰੀਕੇ ਨਾਲ ਇਹ ਬੂਟਾ ਲਾਇਆ ਬਹੁਤ ਵਧੀਆ।
ਹਾਂ, ਅੱਛਾ ਜੀ।
ਹਾਂਜੀ ਬਾਈ ਜੀ, ਜਿਵੇਂ ਹੁਣ ਤੁਹਾਨੂੰ ਚੀਕੂ ਦਿਖਾ ਕੇ ਹਟੇ ਆ, ਚੀਕੂ ਤੋਂ ਬਾਅਦ ਆਪਾਂ ਇਹਨਾਂ ਦੇ ਰੇਟ ਦੀ ਗੱਲ ਕਰ ਲੈਂਦੇ ਹਾਂ। ਆਪਣੇ ਕੋਲ ਚੀਕੂ ਦਾ ਬੂਟਾ 100 ਰੁਪਏ ਤੋਂ ਸਟਾਰਟ ਹੈ। 100 ਰੁਪਏ ਤੋਂ ਲੈ ਕੇ 200, 300, 500, 1000, 1200 ਤੱਕ ਪਿਆ ਆਪਣਾ ਵੱਡਾ ਚੀਕੂ ਵਧੀਆ ਹੈ ਤਿਆਰ ਹੋਣ ਵਾਲਾ। ਛੋਟਾ ਸਾਈਜ਼ ਆਪਾਂ ਨੂੰ 100 ਰੁਪਏ ਦਾ ਮਿਲੂਗਾ।
ਅੱਛਾ ਜੀ।
ਠੀਕ ਹੈ ਜੀ। ਤੋਂ ਅੱਗੇ ਗੱਲ ਕਰ ਲਈਏ, ਜਿਵੇਂ ਹੁਣ ਆਪਾਂ ਕਿੰਨੂਆਂ ਦੇ ਬੂਟੇ ਕਹਿੰਦੇ ਆ, ਬਾਈ ਜੀ ਆਪਾਂ ਜਾ ਕੇ ਕਿੰਨੂ ਲਾਇਆ, ਸਾਡੇ ਤਾਂ ਫਲ ਨਹੀਂ ਆਇਆ ਹੈਗਾ ਜਾ ਕੇ। ਹੁਣ ਆਪਾਂ ਨਰਸਰੀ 'ਚ ਦਿਖਾਉਣ ਲੱਗਿਆ ਤੁਹਾਨੂੰ ਵੀ ਫਲ ਦੇਖ ਲਓ ਕਿਸ ਤਰ੍ਹਾਂ ਭਰੇ ਪਏ ਨੇ ਫਲ ਨਾਲ ਬੂਟੇ। ਕਿੰਨੂ ਪੂਰਾ ਇਹਨੂੰ ਦੂਜਾ ਸਾਲ ਸਾਡੇ ਕੋਲ ਹੋ ਗਿਆ ਫਲ ਲੈਂਦਿਆਂ ਨੂੰ। ਇੱਕ ਇੱਕ ਕਿੰਨੂ ਤੋਂ ਘੱਟੋ ਘੱਟ 5-5 10-10 ਕਿਲੋ ਫਲ ਲੈ ਰਹੇ ਹਾਂ।
ਅੱਛਾ ਜੀ।
ਆਉਣ ਵਾਲੇ ਸਮੇਂ 'ਚ ਜੇ ਆਪਾਂ ਇਹਨੂੰ ਧਰਤੀ 'ਚ ਲਾ ਦਿੰਦੇ ਹਾਂ ਜਾ ਕੇ, ਘੱਟੋ ਘੱਟ ਪਹਿਲੇ ਸਾਲ 10 ਤੋਂ 15 ਕਿਲੋ ਫਲ ਆਉਣਾ, ਦੂਜੇ ਸਾਲ 50-60 ਕਿਲੋ, ਉਸ ਤੋਂ ਬਾਅਦ ਵੱਧਦਾ ਹੀ ਜਾਂਦਾ ਕੁਆਂਟਲ, 1.5 ਕੁਆਂਟਲ ਤੱਕ, 2 ਕੁਆਂਟਲ ਤੱਕ ਵੀ ਫਲ ਮੈਂ ਆਪਦੇ ਹੱਥੀਂ ਤੋੜਿਆ ਇਹਨਾਂ ਦਾ।
ਹਾਂਜੀ, ਇੱਕ ਪੌਦੇ ਤੋਂ ਕੁਆਂਟਲ, 2 ਕੁਆਂਟਲ?
ਹਾਂਜੀ ਹਾਂਜੀ, ਫਲ ਪੰਜਵੇਂ ਸਾਲ ਦਾ ਜਦੋਂ ਬੂਟਾ ਹੋ ਜਾਂਦਾ ਇਹ ਜਾ ਕੇ 1.5-2 ਕੁਆਂਟਲ ਦੀ ਐਵਰੇਜ ਦੇ ਵਿੱਚ ਫਲ ਦਿੰਦਾ।
ਅੱਛਾ ਜੀ। ਹਾਂਜੀ,
ਦੇਖੋ ਫਲ ਨਾਲ ਭਰੇ ਪਏ ਨੇ ਹੁਣ ਇਹ ਇੰਨੀ ਕੁ ਥੈਲੀ ਦੇ ਵਿੱਚ ਫਿਰ ਵੀ ਫਲ ਚੱਕੀ ਖੜੇ ਆ।
ਠੀਕ ਹੈ ਜੀ। ਜੀ।
ਆਪਾਂ ਰੰਗ ਪੂਰਾ ਆਰਗੈਨਿਕ ਰਹਿੰਦਾ, ਪਤਲੇ ਛਿਲਕੇ ਦਾ ਕਿੰਨੂ ਹੁੰਦਾ, ਸਪੈਸ਼ਲ ਵੈਰਾਈਟੀ ਹੈ ਇਹ ਜਿਹੜੀ ਫਲ ਦਿੰਦੀ ਹੈ ਆਪਣੇ।
ਅੱਛਾ ਜੀ।
ਇਹਨੂੰ ਲਿਜਾ ਕੇ ਗਮਲੇ ਵਾਲੇ ਵੀ ਮਿਲ ਜਾਣਗੇ ਤੇ ਧਰਤੀ 'ਚ ਲੱਗਣ ਵਾਲੇ ਵੀ ਮਿਲ ਜਾਣਗੇ ਕਿੰਨੂ ਆਪਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਨਾਂ ਦੇ ਰੇਟ ਦੀ ਗੱਲ ਕਰੀਏ ਜੀ ਆਪਾਂ?
ਰੇਟ ਇਹਦੇ ਗੱਲ ਕਰੀਏ ਜੀ ਆਪਾਂ, ਜਿਵੇਂ ਵੱਡਾ ਚੀਕੂ ਆ ਜਾਂਦਾ ਤਾਂ ਜ਼ਿਆਦਾ ਰੇਂਜ ਦੇ ਵਿੱਚ 100 ਰੁਪਏ ਤੋਂ ਸਟਾਰਟ ਹੈ ਵੀ ਆਪਣੇ ਕੋਲ ਬੂਟਾ ਪੂਰਾ ਵਧੀਆ ਵੱਧਦਾ ਹੀ ਜਾਂਦਾ।
ਅੱਛਾ ਜੀ, 100 ਤੋਂ ਗਾਹਾਂ ਵੀ ਵੱਧਦੇ ਹੀ ਜਾਂਦੇ ਨੇ।
ਦੇਖੋ ਤੁਸੀਂ ਨਰਸਰੀ ਵਿਜ਼ਿਟ ਕਰੋ, ਆ ਕੇ ਦੇਖੋ, ਚੈੱਕ ਕਰਕੇ ਸਾਡੇ ਨਾਲ ਰੇਟ ਕਰਕੇ ਬੂਟਾ ਜਿਹੜਾ ਪਸੰਦ ਕਰੋਗੇ ਉਹਦਾ ਮੌਕੇ ਦਾ ਰੇਟ ਹੋਊਗਾ।
ਹਾਂਜੀ, ਠੀਕ ਹੈ।
ਭਾਵੇਂ ਤੁਸੀਂ ਆਪਾਂ ਸਟਾਰਟਿੰਗ ਰੇਟ ਦੱਸ ਸਕਦੇ ਹਾਂ ਵੀ 100 ਰੁਪਏ ਤੋਂ ਤੁਹਾਨੂੰ ਬੂਟਾ ਮਿਲ ਜਾਏਗਾ।
ਠੀਕ ਹੈ ਜੀ।
2 ਸਾਲ ਉਹਦਾ ਇੰਤਜ਼ਾਰ ਕਰਨਾ ਪਏਗਾ, ਵੈਰਾਈਟੀ ਸੇਮ ਹੋਏਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਸਜਾਵਟੀ ਪੌਦੇ ਆ ਗਏ ਹੈ ਨਾ ਜੀ?
ਸਜਾਵਟਦਾਰ ਆ ਗਏ ਜੀ, ਜਿਵੇਂ ਘਰ ਪਾਰਕਾਂ ਵਿੱਚ ਲਾਉਣੇ ਆਪਾਂ ਉਸ ਤਰ੍ਹਾਂ ਦੇ ਬੂਟੇ ਆ ਗਏ।
ਅੱਛਾ ਜੀ। ਠੀਕ ਹੈ ਜੀ।
ਬਾਕੀ ਅਨਾਰ ਦੀ ਵੈਰਾਈਟੀ ਆ ਗਈ, ਦੇਖੋ ਜਿਵੇਂ ਹੁਣ ਅਨਾਰ ਪਿਆ ਵਾ, ਭਗਵਾ ਅਨਾਰ ਆ ਜੀ, ਪੂਰਾ ਮੋਟਾ ਜਿਹੜਾ ਲਾਲ ਰੰਗ ਦਾ ਅਨਾਰ ਹੁੰਦਾ।
ਅੱਛਾ ਜੀ। ਠੀਕ ਹੈ ਜੀ।
ਇਹ ਵਾਲੇ ਵੀ ਵੈਰਾਈਟੀ ਆਪਣੇ ਕੋਲ ਵਧੀਆ ਵਾਲੀ ਪਈ ਆ ਜੀ, ਜਿਹਦਾ ਫਲ ਬਹੁਤ ਵਧੀਆ ਲੱਗਦਾ ਆਪਣੇ ਪੂਰੇ ਪੰਜਾਬ ਦੇ ਵਿੱਚ ਪੂਰਾ ਵਧੀਆ ਕਾਮਯਾਬ ਅਨਾਰ ਆ ਜੀ।
ਅੱਛਾ ਜੀ। ਠੀਕ। ਆਹ ਕਿਹੜੇ ਆ ਗਏ ਜੀ ਇਹ?
ਇਹ ਆ ਗਿਆ ਜੀ ਆਪਣਾ ਸਾਨੇ ਪੰਜਾਬ ਆੜੂ ਆ ਗਿਆ।
ਆੜੂ ਜੀ।
ਹਾਂਜੀ ਹਾਂਜੀ, ਜਿਵੇਂ ਹੁਣ ਤੁਹਾਨੂੰ ਪਹਿਲਾਂ ਪਿੱਛੇ ਦਿਖਾ ਕੇ ਆਇਆ, ਬੜੇ ਕਿੰਨੂ ਦਿਖਾ ਕੇ ਲੈ ਕੇ ਆਇਆ ਮੈਂ ਤੁਹਾਨੂੰ, ਉਸ ਤਰ੍ਹਾਂ ਆਹ ਛੋਟੇ ਬੂਟੇ ਨੇ ਜਿਹੜਾ ਮੈਂ ਤੁਹਾਨੂੰ 100 150 ਦੀ ਰੇਂਜ 'ਚ ਬੂਟਾ ਕਹਿ ਰਿਹਾ, ਉਹ ਵਾਲਾ ਦੇਖੋ ਆ ਉਹਨੇ ਵੀ ਫਲ ਮਤਲਬ ਲੱਗਿਆ ਹੋਇਆ।
ਹਾਂਜੀ। ਅੱਛਾ ਜੀ।
ਇਧਰਲੇ ਪਾਸੇ ਪਿਆ 100 ਰੁਪਏ ਵਾਲਾ, ਇੱਧਰ ਪਿਆ 150 ਵਾਲਾ।
ਅੱਛਾ ਜੀ,
ਠੀਕ ਹੈ ਜੀ, ਦੋਨਾਂ ਪਾਸੇ ਬੂਟੇ ਆਪਾਂ ਨੂੰ ਇਹੀ ਰੇਟ 'ਚ ਮਿਲ ਜਾਣਗੇ।
ਮਿਲ ਜਾਣਗੇ। ਅੱਛਾ ਜੀ। ਤੇ ਇੱਕ ਬਦਾਮ ਦੇ ਬੂਟੇ ਅੱਜ ਕੱਲ੍ਹ ਬਹੁਤ ਚੱਲ ਰਹੇ ਨੇ।
ਗੱਲ ਬਦਾਮ ਦੇ ਬੂਟੇ ਬਹੁਤ ਵਧੀਆ ਮਿਲ ਜਾਣਗੇ, ਜੋ ਵੀ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ। ਗੱਲ ਕਰ ਲਈਏ ਹੁਣ ਰਸਤੇ ਦੇ ਵਿੱਚ ਮੌਸਮੀ ਆ ਗਈ, ਛਿੱਪੀ ਵਾਲੀ ਮੌਸਮੀ, ਜਿਹਨੂੰ ਠਿਆਨੀ ਵਾਲੀ ਮੌਸਮੀ ਕਹਿੰਦੇ ਆ, ਇਹਦਾ ਵੀ ਫਲ ਬਹੁਤ ਵਧੀਆ ਹੁੰਦਾ।
ਅੱਛਾ ਜੀ। ਅੱਛਾ ਜੀ।
ਇਹ ਦੇਖੋ ਆ ਜਿਹੜਾ ਗੋਲ ਰੰਗ ਦਾ ਸਰਕਲ ਹੈ ਜੀ, ਗੋਲ ਸਰਕਲ ਹੈ, ਇਹ ਹੈਗਾ ਮੌਸਮੀ ਦਾ ਸਰਕਲ ਹੈ।
ਹਾਂਜੀ।
ਪੂਰੀ ਵਧੀਆ ਮੌਸਮੀ ਲੱਗਦੀ ਹੈ ਆਪਣੇ ਬੂਟਿਆਂ ਨੂੰ ਇਹਨਾਂ ਨੂੰ। ਆ ਦੇਖੋ ਸਾਰੇ ਬੂਟਿਆਂ ਨੂੰ ਫਲ ਆਇਆ ਹੋਇਆ ਹੈ।
ਅੱਛਾ।
ਉਸ ਤੋਂ ਬਾਅਦ ਗੱਲ ਕਰ ਲਈਏ, ਤੁਹਾਨੂੰ ਦਿਖਾਉਣ ਜਾ ਰਿਹਾ ਅਫਗਾਨਿਸਤਾਨ ਵਾਲੀ ਅੰਜੀਰ। ਅੰਜੀਰ ਦਿਖਾਵਾਂਗੇ ਤੁਹਾਨੂੰ, ਬਹੁਤ ਜ਼ਿਆਦਾ ਲੱਗੀ ਹੋਈ।
ਅੰਜੀਰ।
ਦੇਖੋ ਆਜੋ ਬਾਈ ਜੀ, ਅੰਜੀਰ ਦੇ ਪੌਦੇ ਬਹੁਤ ਜ਼ਿਆਦਾ ਨੇ ਆਪਣੇ ਕੋਲੇ।
ਇਹਨੂੰ ਜਾ ਕੇ ਲਾਓ, 6 ਫੁੱਟ, 7 ਫੁੱਟ, 8 ਫੁੱਟ ਤੱਕ ਲਾਸਟ ਹਾਈਟ ਜਾਂਦੀ ਹੈ। ਫਲ ਬਹੁਤ ਜ਼ਿਆਦਾ ਆਉਂਦਾ। ਦੇਖ ਸਕਦੇ ਆ ਕਿ ਆ ਕੇ ਤੁਸੀਂ ਧਰਤੀ ਦੇ ਵਿੱਚ ਲਾਓਗੇ ਤਾਂ ਜ਼ਿਆਦਾ ਫਲ ਆ ਜੂ, ਗਮਲੇ 'ਚ ਥੋੜ੍ਹਾ ਘੱਟ ਆਉਂਦਾ। ਦੇਖੋ ਭਰੇ ਪਏ ਨੇ ਇੱਥੇ ਸਾਡੇ ਕੋਲ ਥੈਲੀਆਂ ਦੇ ਵਿੱਚ ਅੰਜੀਰ, ਅੰਜੀਰਾਂ ਨਾਲ ਭਰਿਆ ਪਿਆ ਪੂਰਾ ਬੂਟਾ, ਚੈੱਕ ਕਰ ਸਕਦੇ ਹੋ।
ਅੱਛਾ,
ਹਾਂ, ਇਹ ਵੀ ਬੂਟਾ ਆਪਣੇ ਕੋਲ 100 150 ਦੀ ਰੇਂਜ ਤੋਂ ਸਟਾਰਟ ਹੋ ਜਾਂਦਾ ਜੀ ਵਾਲਾ।
ਅੰਜੀਰ ਵੀ 100 150 ਤੋਂ ਜੀ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਇਹ ਮਤਲਬ ਅੰਜੀਰ ਦਾ ਰੇਟ ਵੀ 1000 ਰੁਪਏ ਤੋਂ ਸਟਾਰਟ ਹੁੰਦੀ ਹੈ ਬਾਜ਼ਾਰ ਦੇ ਵਿੱਚ, ਇਹ ਡਰਾਈ ਫਰੂਟ ਦੇ ਵਿੱਚ ਜੀ।
ਹਾਂ, ਬਹੁਤ ਵਧੀਆ ਡਰਾਈ ਫਰੂਟ ਦੇ ਵਿੱਚ ਹੈ, ਪੂਰੀ ਟੌਪ ਦੀ। ਆਹ ਦੇਖੋ, ਤੁਸੀਂ ਫਲ ਦੀ ਗੱਲ ਕਰ ਲਓਗੇ, ਜਿਵੇਂ ਚਕੋਤਰਾ ਆ ਗਿਆ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਫਲ ਨਾਲ ਭਰਿਆ ਪਿਆ।
ਆ ਦਿਖਾ ਬਈ ਕਿਰਾ ਫਲ ਦਾ ਸਾਈਜ਼ ਕਿੱਡਾ ਵੱਡਾ, ਕਿੰਨਾ ਫਲ ਲੱਗਿਆ ਹੋਇਆ।
ਆ ਦੇਖੋ, ਇਹਦੇ ਛੋਟੇ ਬੂਟੇ ਵੀ ਸਾਰੇ ਮਿਲ ਜਾਣਗੇ ਆਪਾਂ ਨੂੰ। ਜਿਹੜਾ ਰੇਟ ਤੁਸੀਂ ਮੰਗੋਗੇ ਉਹ ਰੇਟ ਤੇ ਤੁਹਾਨੂੰ ਬੂਟੇ ਮਿਲ ਜਾਣਗੇ। ਫਲ ਆਪਾਂ ਤਾਂ ਦਿਖਾ ਰਹੇ ਵੀ ਇਸ ਤਰ੍ਹਾਂ ਦੇ ਆਹ ਸਾਈਜ਼ ਦਾ ਫਲ ਲੱਗ ਜਾਂਦਾ ਆਪਣੇ ਕੋਲ।
ਅੱਛਾ, ਇਹ ਜੀ ਫਲ ਉਰੇ ਨਰਸਰੀ ਦੇ ਵਿੱਚ ਤਾਂ ਤੁਹਾਡੇ ਕੋਲ ਲੱਗਿਆ ਹੋਇਆ ਵੀ ਇਹ ਵੀ ਜਿਹੜਾ ਵੀ ਲੈ ਕੇ ਜਾਊਗਾ ਵੀ ਉਹਦੇ ਘਰੇ ਜਾਂ ਖੇਤ ਦੇ ਵਿੱਚ ਵੀ ਇਹ ਫਲ ਏਦਾਂ ਲੱਗੂਗਾ ਜੀ ਇਹ?
ਹਾਂਜੀ ਹਾਂਜੀ, ਲੱਗੂਗਾ ਜੀ। ਦੇਖੋ ਹੁਣ ਮੈਂ ਤਾਂ ਦੇਖੋ ਜਿਹੜੀ ਮਸੰਮੀ ਤੁਹਾਨੂੰ ਪਿੱਛੇ ਦਿਖਾ ਕੇ ਆਇਆ, ਇਹ ਬੂਟਾ ਜਮਾ ਹਲਕੇ ਤੋਂ ਹਲਕਾ ਲਾਇਆ ਮੈਨੇ।
ਹਾਂਜੀ। ਅੱਛਾ ਜੀ,
ਬੂਟਾ ਜੜ ਚ ਉਹਦੇ ਇਹਦੀ ਥੈਲੀ ਫਟ ਗਈ ਸੀ, ਮੈਨੇ ਪਾੜ ਕੇ ਉਹਦੇ ਉੱਥੇ ਰੱਖਤਾ ਬੂਟਾ। ਦੇਖੋ ਬੂਟਾ ਚੱਲੇ ਨੂੰ ਆ 6 ਮਹੀਨੇ ਹੋਏ ਨੇ। ਅੱਜ ਦੇਖੋ 4 ਫਰੂਟ ਮੇਰੇ ਸਾਹਮਣੇ ਤੁਹਾਡੇ ਕੈਮਰੇ ਦੇ ਮਾਧਿਅਮ ਰਾਹੀਂ ਦਿਖਾਉਣਾ ਚਾਹੁੰਦੇ ਆਪਾਂ ਵੀਡੀਓ ਦੇ ਰਾਹੀਂ।
ਠੀਕ
ਦੇਖੋ ਆ 4 ਫਰੂਟ ਇਸ ਟਾਈਮ ਇਹਨੂੰ ਲੱਗ ਚੁੱਕੇ ਨੇ, ਪਹਿਲਾ ਹੀ ਸਾਲ ਹੈ। ਆਹ ਦੇਖੋ ਇੱਥੋਂ ਇੱਕ ਫਰੂਟ ਝੜ ਵੀ ਚੁੱਕਿਆ, ਨਾਲ ਥੋੜਾ ਥੋੜਾ ਹੋਰ ਫਲ ਵੀ ਤਿਆਰ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਹਾਂਜੀ ਹਾਂਜੀ, ਜਿਹੜਾ ਵੀ ਬੂਟਾ ਲਾਉਣੇ ਆਪਾਂ ਬੜੇ ਵਾਲਾ, ਉਹ 6 ਮਹੀਨਿਆਂ 'ਚ ਫਲ ਦਿੰਦਾ ਹੈ।
ਵੀ 6 ਮਹੀਨੇ 'ਚ 4 ਫਲ ਤਾਂ ਵੀ ਇਹ ਦੇ ਰਿਹਾ ਹੈਗਾ। ਠੀਕ ਹੈ ਜੀ।
ਬਾਕੀ ਗੱਲ ਕਰ ਲਈ ਅੰਬ ਦੀ, ਦੇਖੋ ਪੰਜਾਬ ਦੇ ਵਿੱਚ ਅੰਬ ਆਪਣੇ ਕਾਮਯਾਬ ਹੋ ਗਏ, ਠੀਕ ਹੈ ਨਾ ਜੀ।
ਹਾਂਜੀ, ਆਹ ਸਾਈਜ਼ ਦਿਖਾਓ ਜੀ।
ਅੰਬਾਂ ਦੇ ਦੇਖੋ ਤੁਸੀਂ ਦੇਖ ਸਕਦੇ ਹੋ, ਮੇਰੇ ਕੋਲ 2-3 ਸਾਲ ਤੋਂ ਅਸੀਂ ਇਹਨਾਂ ਤੋਂ ਫਲ ਲੈ ਰਹੇ ਹਾਂ ਅੰਬਾਂ ਤੋਂ। ਮੇਰੇ ਕੋਲ 3 ਸਾਲ ਹੋ ਗਏ ਬੂਟੇ ਪਿਆ ਨੂੰ, ਲਗਾਤਾਰ ਫਲ ਆਉਂਦਾ, ਥੈਲੀ ਦੇ ਵਿੱਚ ਲੱਗੇ ਹੋਏ ਨੇ।
ਅੱਛਾ ਜੀ,
ਤੁਸੀਂ ਵੀ ਜਾ ਕੇ ਲਾਓਗੇ, ਰੱਬ ਚਾਹੇ ਫਲ ਆਊਗਾ ਹੀ ਆਊਗਾ, ਕੋਈ ਇਹ ਨਹੀਂ ਹੈਗਾ ਵੀ ਫਲ ਨਹੀਂ ਲੱਗੂਗਾ ਆਪਣੇ।
ਠੀਕ ਹੈ ਜੀ।
ਅਗਰ ਕੋਈ ਬੂਟਾ ਤੁਸੀਂ ਜਾ ਕੇ ਲਾਉਣੇ ਹੋ, 5 ਦਿਨਾਂ 'ਚ, 10 ਦਿਨਾਂ 'ਚ ਤੁਹਾਡੇ ਕੋਲ ਕੋਈ ਸੁੱਕ ਜਾਂਦਾ ਬੂਟਾ, ਉਹ ਮੇਰੇ ਕੋਲੋਂ ਨਵਾਂ ਲਿਜਾ ਕੇ ਲਾ ਸਕਦੇ ਹੋ। ਨਹੀਂ ਚੱਲ, ਹਾਂਜੀ ਹਾਂ, 5-10 ਦਿਨਾਂ 'ਚ ਨਹੀਂ ਚੱਲਦਾ ਤੁਹਾਡਾ ਬੂਟਾ ਤਾਂ ਆ ਕੇ ਨਵਾਂ ਬੂਟਾ ਲਿਜਾ ਸਕਦੇ ਹੋ ਤੇ ਲਾ ਸਕਦੇ ਹੋ, ਉਹਦੀ ਮੇਰੀ ਜ਼ਿੰਮੇਵਾਰੀ ਰਹੂਗੀ।
5-10 ਦਿਨਾਂ ਦੇ ਵਿੱਚ ਵੀ ਜੇ ਕੋਈ ਨਹੀਂ ਚੱਲਦਾ। ਠੀਕ ਹੈ ਜੀ, ਠੀਕ ਹੈ ਜੀ। ਉਹ ਜ਼ਿੰਮੇਵਾਰੀ ਹੈ ਆਪਣੀ।
ਹਾਂਜੀ ਹਾਂਜੀ, ਕੋਈ ਵੀ ਬੂਟਾ ਹੈ 5-10 ਦਿਨਾਂ ਦੇ ਵਿੱਚ ਅਗਰ ਤੁਸੀਂ ਨਵਾਂ ਬੂਟਾ ਦੇਵਾਂਗੇ 10 ਦਿਨਾਂ 'ਚ, 15 ਦਿਨਾਂ 'ਚ, 20 ਦਿਨਾਂ 'ਚ।
ਨਵਾਂ ਬੂਟਾ ਦਿਓਗੇ ਤੁਸੀਂ? ਠੀਕ,
ਕੋਈ ਵੀ ਅਗਲਾ ਕਹਿੰਦਾ ਜੀ ਸਾਨੇ ਬੂਟੇ ਲਾਏ ਜਾ ਕੇ ਮਰ ਗਿਆ ਜੀ, ਜਿਹੜਾ ਬੂਟਾ ਚੱਲਣਾ ਹੁੰਦਾ ਤਾਂ ਚੱਲ ਹੀ ਪੈਂਦਾ ਜੀ ਨਾਲ ਦੀ ਨਾਲ।
ਠੀਕ ਹੈ ਜੀ। ਚੱਲ ਪੈਂਦਾ। ਹਾਂਜੀ, ਵੀ ਪਹਿਲਾਂ ਤਾਂ ਇਹੋ ਜਿਹਾ ਕੋਈ ਲਾਂਭਾ ਆਉਂਦਾ ਨਹੀਂ।
ਬਾਕੀ ਜੇ ਆਪਾਂ ਗੱਲ ਕਰ ਲਈਏ ਵੀ ਲਾਂਭਾ ਆਉਂਦਾ ਨਹੀਂ ਕੋਈ, 100 ਚੋਂ ਕੋਈ 5-4 ਲਾਂਭੇ ਆ ਵੀ ਗਿਆ, ਆਪਾਂ ਤਾਂ ਬੂਟਾ ਦੇ ਦਈਦਾ, ਕਿਸੇ ਕਸਟਮਰ ਨੂੰ ਨਾਰਾਜ਼ ਨਹੀਂ ਕਰੀਦਾ।
ਠੀਕ ਹੈ ਜੀ, ਨਾਰਾਜ਼ ਨਹੀਂ ਕਰਦੇ। ਠੀਕ ਹੈ ਜੀ।
ਦੇਖੋ ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਅੰਬ ਦੀ ਵੈਰਾਈਟੀ ਵਧੀਆ ਫਲ ਲੱਗਿਆ, ਸਾਰੀਆਂ ਅਲੱਗ-ਅਲੱਗ ਨੇ।
ਹਾਂਜੀ। ਅੱਛਾ ਜੀ, ਇਹ ਸਾਰੀਆਂ ਅਲੱਗ-ਅਲੱਗ ਵੈਰਾਈਟੀਆਂ ਨੇ ਅੰਬ ਦੀਆਂ ਜੀ?
ਤੁਸੀਂ ਨਰਸਰੀ ਵਿਜ਼ਿਟ ਕਰੋ, ਆ ਕੇ ਇੱਥੇ ਚੈੱਕ ਕਰੋ ਤੇ ਆਪਣੇ ਹੱਥਾਂ ਨਾਲ ਅੱਖਾਂ ਨਾਲ ਦੇਖ ਕੇ ਬੂਟਾ ਲੈ ਕੇ ਜਾਓ ਪਸੰਦ ਕਰਕੇ ਜੀ।
ਅੱਛਾ ਜੀ, ਤੇ ਇੱਕ ਬਦਾਮ ਵਾਲੇ ਬੂਟੇ ਦਿਖਾਓ ਜੀ ਕਿਹੜੇ ਨੇ।
ਬਦਾਮ ਦੇ ਬੂਟੇ ਬਾਈ ਜੀ ਉੱਧਰ ਪਏ ਆ।
ਅੱਛਾ ਜੀ।
ਮੈਂ ਵੀਡੀਓ ਦੇ ਮਾਧਿਅਮ ਰਾਹੀਂ ਸਾਰੇ ਪਬਲਿਕ ਨੂੰ, ਸਾਰੇ ਜਨਤਾ ਨੂੰ ਕਹਿਣਾ ਚਾਹੁੰਦਾ ਕਿ ਨਰਸਰੀ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਆ ਕੇ ਵਿਜ਼ਿਟ ਕਰਕੇ ਫਿਰ ਆਪਦੇ ਰਾਹੀ ਰੇਟ ਕਰਕੇ ਫਿਰ ਲੈ ਕੇ ਜਾਓ ਬੂਟੇ, ਕਿਉਂਕਿ ਫੋਨ ਤੇ ਸਾਰਾ ਕੁਝ ਰੇਟ ਨਹੀਂ ਦੱਸਿਆ ਜਾਂਦਾ ਹਰ ਚੀਜ਼ ਦਾ, ਠੀਕ ਹੈ ਨਾ।
ਨਹੀਂ ਹੁੰਦਾ। ਹਾਂਜੀ,
ਕਿਉਂਕਿ ਆਪਾਂ ਤੁਹਾਨੂੰ ਦੱਸ ਦਈਏ ਨਾਲ ਹੀ ਸਾਡੇ ਕੋਲ ਤਾਂ 20 ਰੁਪਏ ਤੋਂ ਸਟਾਰਟ ਹੋ ਜਾਂਦਾ ਬੂਟਾ।
20 ਰੁਪਏ ਦੇ ਜੀ।
ਹਾਂਜੀ ਹਾਂਜੀ, ਫੁੱਲਾਂ ਵਾਲਾ ਕਰ ਲਈਏ, ਛਾਂਦਾਰ ਕਰ ਲਈਏ, ਹਨਾ, ਉਹ ਸਾਈਜ਼ ਦੇ ਅਕੋਰਡਿੰਗ ਫਿਰ ਵੱਧਦੇ ਜਾਂਦਾ, 3-4 ਹਜ਼ਾਰ ਤੱਕ ਬੂਟੇ ਪਏ ਨੇ ਸਾਡੇ ਕੋਲ।
ਅੱਛਾ ਜੀ, ਠੀਕ ਹੈ ਜੀ। ਠੀਕ, 3-4 ਹਜ਼ਾਰ ਤੱਕ ਬੂਟਾ ਵਗ ਜਾਂਦਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਆ ਜਾਓ ਜੀ, ਅੱਗੇ ਦਿਖਾ ਦੇ।
ਆਹ ਬਦਾਮਾਂ 'ਚ ਪਾਣੀ ਆ ਗਿਆ।
ਅੱਛਾ ਜੀ, ਇਹ ਬਦਾਮਾਂ 'ਚ ਪਾਣੀ ਆ ਗਿਆ ਹੁਣ ਇੱਧਰ। ਚਲੋ ਆਪਾਂ ਬਾਹਰੋਂ ਦੇਖ ਲੈਂਦੇ ਹਾਂ, ਕੋਈ ਗੱਲ ਨਹੀਂ।
ਹਾਂ,
ਆ ਜਾਓ ਜੀ।
ਉਰੇ ਖੜ ਜਾਓ ਬਸ, ਐਂ ਕੈਮਰਾ ਮਾਰ ਦਿਓ।
ਹਾਂ ਜੀ।
ਤੁਹਾਨੂੰ ਦਿਖਾਉਣ ਜਾ ਰਿਹਾ ਹੁਣ ਪੰਜਾਬ ਦੇ ਵਿੱਚ ਸੇਬ ਦੀ ਖੇਤੀ। ਸੇਬ ਦੇ ਬੂਟੇ ਪੂਰੇ ਕਾਮਯਾਬ ਹੋਣ ਵਾਲੇ ਨੇ। ਆਹ ਦੇਖੋ, ਤੁਹਾਨੂੰ ਦਿਖਾਇਆ ਜਾ ਰਿਹਾ, ਇਹ ਸੇਬ ਦੇ ਬੂਟੇ ਨੇ। ਆਪਾਂ ਜਾ ਕੇ ਲਾਓ ਇਹਨਾਂ ਨੂੰ, ਸੇਬ ਆਏਗਾ, ਫਲ ਪੂਰਾ ਵਧੀਆ ਲੱਗਦਾ। ਅੱਗੇ ਸਾਹਮਣੇ ਪਏ ਨੇ ਬਦਾਮਾਂ ਦੇ ਬੂਟੇ, ਉਹ ਪਿੱਛੇ ਪਾਣੀ ਚੱਲ ਰਿਹਾ, ਇਸ ਕਰਕੇ ਆਪਾਂ ਅੰਦਰ ਨਹੀਂ ਜਾ ਸਕਦੇ।
ਅੱਛਾ ਜੀ। ਉਹ ਲਾਸਟ ਤੇ ਆ ਗਏ ਬਦਾਮਾਂ ਦੇ। ਇਹ ਜੀ ਸੇਬ ਦਾ ਕੀ ਰੇਟ ਹੁੰਦਾ ਜੀ?
ਤੇ ਆਪਣੇ ਕੋਲ ਬਦਾਮਾਂ ਦੀ ਵੀ ਸਪੈਸ਼ਲ ਹੈ ਜੀ।
ਸੇਬ ਦਾ ਰੇਟ ਜੀ?
ਸੇਬ ਦਾ ਬੂਟਾ 150 ਰੁਪਏ ਤੋਂ ਸਟਾਰਟ ਹੈ ਜੀ।
ਅੱਛਾ ਜੀ, ਤੇ ਆਪਣਾ ਬਦਾਮ ਵਾਲਾ ਜੀ?
ਬਦਾਮ 200-250 ਤੋਂ ਲੈ ਕੇ 750 ਤੱਕ ਪਿਆ, ਇਹਦੇ ਵਿੱਚ ਸਾਰੇ ਰੇਟ ਮਿਲ ਜਾਣਗੇ ਤੁਹਾਨੂੰ।
ਅੱਛਾ ਜੀ।
ਹਾਂਜੀ ਹਾਂਜੀ, ਵਧੀਆ ਬੂਟੇ ਮਿਲ ਜਾਣਗੇ ਜੀ ਸਾਰੇ, ਫਲਦਾਰ, ਛਾਂਦਾਰ, ਫੁੱਲਾਂ ਵਾਲੇ, ਹਰ ਵੈਰਾਈਟੀ ਹੈ।
ਠੀਕ ਹੈ ਜੀ। ਠੀਕ।
ਘਾਹ ਲਵਾਉਣਾ, ਪਾਰਕ ਲਵਾਉਣਾ, ਪਾਰਕ ਵੀ ਅਸੀਂ ਆਪ ਜਾ ਕੇ ਤਿਆਰ ਕਰ ਦਿੰਦੇ ਆ ਜੀ।
ਅੱਛਾ ਜੀ, ਪਾਰਕ ਵੀ ਲਾ ਦਿੰਦੇ ਜੀ? ਅੱਛਾ ਜੀ।
ਰੇਟ ਰਹਿਣਗੇ ਹੋਲਸੇਲ ਜੀ।
ਠੀਕ ਹੈ ਜੀ, ਹੋਲਸੇਲ ਰੇਟ ਦਾ ਕੰਮ ਆਪਣਾ ਸਾਰਾ।
ਹਾਂਜੀ, ਆਪਣਾ ਹੋਲਸੇਲ ਦਾ ਕੰਮ ਹੈ ਜੀ।
ਠੀਕ ਹੈ ਜੀ।
ਬਾਕੀ ਮੇਰਾ ਭਾਈ ਕੋਈ ਨਰਸਰੀਆਂ ਵਾਲੇ ਮਾਲੀ ਨੇ, ਕੋਈ ਵੀ ਆ ਕੇ ਵਿਜ਼ਿਟ ਕਰਕੇ ਬਾਹਰੋਂ ਜਿਹੜੇ ਮੇਰੀ ਆਵਾਜ਼ ਸੁਣ ਰਹੇ ਨੇ, ਜਿਹੜੇ ਮਰਜ਼ੀ ਬੂਟੇ ਲਿਜਾ ਸਕਦੇ ਆ ਆਪਾਂ ਤੇ ਬੂਟੇ ਲਾ ਸਕਦੇ ਆ, ਫਲਦਾਰ ਵੀ, ਛਾਂਦਾਰ ਵੀ, ਫੁੱਲਾਂ ਵਾਲੇ ਵੀ।
ਠੀਕ ਹੈ ਜੀ। ਤੇ ਇਹ ਤਾਂ ਜੀ ਆਪਣੇ ਹੋ ਗਏ ਵੀ ਫਲਦਾਰ ਦਾ ਆਪਣੇ ਵੀ ਲਗਭਗ ਆਪਾਂ ਮੋਟੇ ਮੋਟੇ ਜਿਹੇ ਹੋ ਗਏ ਬੂਟੇ।
ਹਾਂ, ਫਲਦਾਰ ਦੀ ਮੋਟੇ ਮੋਟੇ ਸਾਰੇ ਨਹੀਂ ਦਿਖਾ ਸਕੇ।
ਹਾਂ, ਸਾਰੇ ਨਹੀਂ ਹੁੰਦੇ ਹੈਗੇ।
ਹਾਂਜੀ ਹਾਂਜੀ,
ਤੇ ਇੱਕ ਆਪਣੇ ਛਾਂ ਵਾਲੇ ਬੂਟੇ ਕਿਹੜੇ ਕਿਹੜੇ ਹੁੰਦੇ ਨੇ, ਉਹਨਾਂ ਬਾਰੇ ਆਪਾਂ ਨੂੰ ਦੱਸੋ ਮਾੜਾ ਜਿਹਾ।
ਛਾਂ ਵਾਲੇ ਬਾਈ ਜਿੰਨੀਆਂ ਵੀ ਵੈਰਾਈਟੀਆਂ ਚੱਲਦੀਆਂ ਨੇ ਸਾਰੇ ਮਿਲ ਜਾਣਗੇ। ਛਤਰੀ ਬਕੈਨ ਹੋ ਗਈ, ਕਦਮ ਹੋ ਗਿਆ, ਤੇ ਹੁਣ ਹੋ ਗਿਆ ਚਕਰੇਸੀਆ ਹੋ ਗਿਆ।
ਅੱਛਾ ਜੀ।
ਫੁੱਲਾਂ ਵਾਲੇ ਜਿਹੜੇ ਛਾਂ ਵੀ ਦਿੰਦੇ ਨੇ, ਫੁੱਲ ਵੀ ਦਿੰਦੇ ਨੇ, ਉਹ ਵੀ ਬੂਟੇ ਹੈਗੇ ਆਪਣੇ ਕੋਲ, ਨਾਲੇ ਫੁੱਲ, ਉਹ ਵੀ ਬੂਟੇ ਮਿਲ ਜਾਣਗੇ ਆਪਣੇ।
ਅੱਛਾ ਜੀ। ਨਾਲੇ ਛਾਂ ਨਾਲੇ ਫੁੱਲ। ਠੀਕ ਹੈ ਜੀ। ਤੇ ਇੱਕ ਨਾ ਜੀ ਹੁਣ ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ, ਇਹਦੇ ਕੀ ਕਾਰਨ ਹੋ ਗਏ ਜੀ?
ਹਾਂਜੀ ਹਾਂਜੀ, ਕਾਰਨ ਇਹ ਹੋ ਗਿਆ ਜੀ, ਜ਼ਿਆਦਾ ਆਪਾਂ ਬੂਟੇ ਆਪਣੇ ਜ਼ਿਆਦਾ ਲੱਗ ਨਹੀਂ ਰਹੇ, ਪੱਟੀ ਜਾਂਦੇ ਆਪਾਂ ਬੂਟੇ।
ਹਾਂਜੀ।
ਦੇਖੋ ਜਿਹੜੇ ਸੜਕਾਂ ਦੇ ਆਲੇ ਦੁਆਲੇ ਕਿੰਨੇ ਪਹਿਲਾਂ ਦਰਖਤ ਖੜੇ ਹੁੰਦੇ ਸੀਗੇ, ਆਪਾਂ ਕਿੱਥੇ ਮਰਜ਼ੀ ਮੋਟਰਸਾਈਕਲ ਰੋਕ ਕੇ ਖੜ ਜਾਂਦੇ ਤੇ ਛਾਂ ਦੇ ਵਿੱਚ ਖੜਦੇ ਤੇ ਕਿੰਨਾ ਆਪਾਂ ਫੀਲ ਕਰਦੇ, 10 ਮਿੰਟ ਆਰਾਮ ਲੈਤਾ, ਫੇਰ ਅੱਗੇ ਚੱਲ ਪਏ।
ਹਾਂਜੀ।
ਹੁਣ ਉਹ ਸੜਕਾਂ ਤੇ ਦਰਖਤ ਵੀ ਰਹੇ ਨਹੀਂ ਇੰਨੇ ਜਿੰਨੇ ਚਾਹੀਦੇ ਨੇ ਆਪਾਂ ਨੂੰ।
ਠੀਕ ਹੈ।
ਪਿੰਡਾਂ ਵਾਲੀਆਂ ਸੜਕਾਂ ਹੋ ਗਈਆਂ ਹਨਾ, ਸਕੂਲ ਕਾਲਜ ਹੋ ਗਏ, ਉਹਨੇ ਆਪਾਂ ਗਰਾਊਂਡ ਬਣਾਤੇ, ਆਪਣੇ ਪਾਰਕ ਲਾਤੇ, ਲੇਕਿਨ ਬੂਟੇ ਘੱਟ ਲੱਗ ਰਹੇ ਨੇ। ਬੂਟੇ ਜ਼ਿਆਦਾ ਲਾਏ ਜਾਣ, ਗਰਮੀ ਤਾਂ ਹੀ ਘਟੂਗੀ। 50 ਤੇ ਪਾਰ ਪਹੁੰਚਾਤਾ ਆਪਾਂ ਨੇ ਟੈਂਪਰੇਚਰ, ਲੇਕਿਨ ਪਹਿਲਾਂ 35-40 ਤੇ ਰਹਿਣਾ ਹੁੰਦਾ ਸੀਗਾ, ਗਰਮੀ ਇੰਨੀ ਮਹਿਸੂਸ ਨਹੀਂ ਹੁੰਦੀ ਸੀ।
ਹਾਂ ਜੀ, 50 ਦੇ। ਹਾਂਜੀ।
ਹੁਣ ਆਪਾਂ ਇਹ ਉਪਰਾਲਾ ਕੀਤਾ ਜਾਵੇ ਕਿ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਾ ਦਈਏ।
ਠੀਕ ਹੈ ਜੀ।
ਸਾਰੇ ਬੰਦਿਆਂ ਦੀ ਇੱਕ ਇੱਕ ਜ਼ਿੰਮੇਵਾਰੀ ਹੈ ਕਿ ਇੱਕ ਇੱਕ ਬੂਟਾ ਆਪਾਂ ਫੁੱਲਾਂ ਵਾਲਾ ਲਾਈਏ, ਫਲਦਾਰ ਲਾਈਏ, ਛਾਂਦਾਰ ਲਾਈਏ, ਜ਼ਰੂਰ ਲਾਈਏ।
ਜ਼ਰੂਰ ਲਾਈਏ। ਠੀਕ ਹੈ ਜੀ।
ਆਪਾਂ ਨਹੀਂ ਖਾਵਾਂਗੇ ਤਾਂ ਪੰਛੀ ਤਾਂ ਖਾਣਗੇ ਹੀ ਖਾਣਗੇ, ਜਾਂ ਕੋਈ ਛਾਂ ਥੱਲੇ ਖੜ ਜਾਊਗਾ, ਜਾਂ ਕੋਈ ਪਸ਼ੂ ਇਹ ਥਾਂ ਥੱਲੇ ਆ ਕੇ ਖੜ ਜਾਊਗਾ।
ਪੰਛੀ ਤਾਂ ਖਾਣਗੇ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪੌਦਾ ਹੈਗਾ, ਉਹਦਾ ਕੋਈ ਨਾ ਕੋਈ ਤਾਂ ਉਹਦਾ ਵੀ ਆਪਾਂ ਕਹਿ ਦਈਏ ਬੈਨੀਫਿਟ ਹੁੰਦਾ ਹੀ ਆ।
ਬੈਨੀਫਿਟ ਹੋਣਾ ਹੀ ਹੋਣਾ ਹੈ ਜੀ, ਫਾਇਦਾ ਹੋਣਾ ਹੀ ਹੋਣਾ ਆਉਣ ਵਾਲੇ ਟਾਈਮ 'ਚ। ਅੱਜ ਨਹੀਂ ਸਾਲ ਨੂੰ, 2 ਸਾਲ ਨੂੰ ਬੂਟਾ ਲੱਗ ਗਿਆ ਤਾਂ ਛਾਂ ਤਾਂ ਦੇਣੀ ਉਹ ਦੇਣੀ ਹੈ ਉਹਨੇ।
ਠੀਕ। ਠੀਕ ਹੈ ਜੀ।
ਪੰਛੀ ਵੀ ਬੈਠਣਗੇ, ਬਹੁਤ ਫਾਇਦਾ ਹੋ ਜੂ ਆਪਾਂ ਨੂੰ।
ਤੇ ਆਪਣੇ ਦੇਖੋ ਹੁਣ ਆਪਾਂ ਸ਼ਹਿਰਾਂ 'ਚ ਜਾਂਦੇ ਹਾਂ, ਕਿੰਨੇ ਦਰਖਤ ਘਟੇ ਹੋਏ ਨੇ।
ਹਾਂਜੀ।
ਆਪਾਂ ਗੱਡੀ ਖੜਾਉਣ ਨੂੰ ਜਾਂ ਮੋਟਰਸਾਈਕਲ ਖੜਾਉਣ ਨੂੰ ਛਾਂ ਲੱਭਦੇ ਹੁੰਦੇ ਹਾਂ, ਲੇਕਿਨ ਆਪਾਂ ਓਨੇ ਦਰਖਤ ਲਾ ਨਹੀਂ ਰਹੇ।
ਹਾਂ, ਇਹ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਗੱਡੀ ਤਾਂ ਛਾਂ ਦੇ ਵਿੱਚ ਤਾਂ ਹਰੇਕ ਕਢਾਉਣਾ ਚਾਹੁੰਦਾ, ਪਰ ਦਰਖਤ ਕੋਈ ਲਾਉਣਾ ਨਹੀਂ ਚਾਹੁੰਦਾ।
ਦਰਖਤ ਕੋਈ ਲਾਉਣਾ ਨਹੀਂ ਚਾਹੁੰਦਾ। ਇਹੀ ਗੱਲ ਹੈ ਕਿ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪੇੜ ਲਾਈਏ, ਦਰਖਤ ਲਾਈਏ, ਪੰਜਾਬ, ਰਾਜਸਥਾਨ, ਹਰਿਆਣਾ, ਪੂਰਾ ਇੰਡੀਆ ਹੀ ਆਪਾਂ ਹਰਿਆ ਭਰਿਆ ਬਣਾਈਏ, ਤਾਂ ਹੀ ਜਾ ਕੇ ਆਪਣੀ ਗਰਮੀ ਕੰਟਰੋਲ 'ਚ ਆਊਗੀ।
ਨਹੀਂ, ਸਹੀ ਹੈ ਜੀ। ਹਾਂਜੀ, ਸਹੀ ਹੈ ਜੀ।
ਆਪਾਂ ਹਰ ਬੰਦਾ ਰੋਜ਼ ਕਹਿ ਦਿੰਦੇ ਆਪਾਂ ਏਸੀ ਲਵਾ ਲਓ ਜੀ, ਰੋਜ਼ ਏਸੀ ਲਵਾ ਲਓ।
ਤੇ
ਦੇਖੋ ਜੀ, ਆਪਾਂ ਜਿੱਦਾਂ ਦਰਖਤ ਲਾਈ, ਹੁਣ ਤੁਸੀਂ ਨਰਸਰੀ ਵਿਜ਼ਿਟ ਕਰ ਰਹੇ ਹੋ, ਫਰੈਸ਼ ਫੀਲ ਕਰ ਰਹੇ ਹੋ।
ਜਮਾਂ ਫਿਰ
ਸਾਡਾ ਕਦੇ ਇੱਥੋਂ 35 ਤੋਂ 40 ਤੋਂ ਪਾਰ ਨਹੀਂ ਹੋਇਆ ਟੈਂਪਰੇਚਰ, ਮੈਨੇ ਆਪ ਮੀਟਰ ਲਾ ਕੇ ਚੈੱਕ ਕਰਿਆ।
ਅੱਛਾ ਜੀ।
ਹਰ ਟਾਈਮ ਪਾਣੀ ਛਿੜਕਦੇ ਰਹਿੰਦੇ ਹਾਂ ਤੇ ਉਸ ਤੋਂ ਬਾਅਦ ਸਾਨੂੰ ਬੂਟਿਆਂ ਦੀ ਫਰੈਗਨੈਂਸ, ਆਕਸੀਜਨ ਦਿੰਦੇ ਨੇ ਸਾਰੇ, ਪੂਰਾ ਫਰੈਸ਼ ਫੀਲ ਕਰਦੇ ਇੱਥੇ।
ਠੀਕ ਹੈ ਜੀ।
ਹਾਂਜੀ,
ਮਤਲਬ ਵੀ ਆਪਾਂ ਕਹਿ ਲਈਏ 35 ਤੋਂ ਕਦੇ ਟੈਂਪਰੇਚਰ,
35 37 ਰਹਿੰਦਾ, ਜਿਵੇਂ ਆਮ ਅੰਦਰ ਆਪਾਂ ਰਹਿੰਦੇ ਹਾਂ ਉਸ ਤਰ੍ਹਾਂ ਟੈਂਪਰੇਚਰ
ਹਾਂਜੀ, 35 ਉਰੇ 35 37 ਰਹਿੰਦਾ, ਬਾਹਰ 45 47 ਰਹਿੰਦਾ, ਵੀ 10 ਡਿਗਰੀ ਮਾਈਨਸ ਦੇ ਵਿੱਚ ਰਹਿੰਦਾ ਟੈਂਪਰੇਚਰ।
45 47 ਤੱਕ ਚਲਾ ਜਾਂਦਾ ਬਾਹਰ, ਮਾਈਨਸ ਦੇ ਵਿੱਚ ਰਹਿੰਦਾ। ਬੜਾ ਨਜ਼ਾਰਾ ਆਉਂਦਾ ਇੱਥੇ ਨਰਸਰੀ 'ਚ। ਕਦੇ ਐ ਨਹੀਂ ਹੋਇਆ ਅਸੀਂ ਮਤਲਬ ਜ਼ਿਆਦਾਤਰ ਪੱਖੇ ਥੱਲੇ ਨਹੀਂ ਬੈਠਦੇ, ਘੁੰਮਦੇ ਹੀ ਰਹਿੰਦੇ ਹਾਂ।
ਠੀਕ ਹੈ ਜੀ। ਤੇ ਇੱਕ ਨਾ ਹੀ ਜ਼ਿਆਦਾ ਵੀ ਆਪਣੇ ਵਾਤਾਵਰਨ ਦੇ ਲਈ ਜ਼ਿਆਦਾ ਫਾਇਦੇਦਾਰ ਦਰਖਤ ਕਿਹੜਾ ਹੈਗਾ?
ਹਾਂ, ਵਾਤਾਵਰਨ ਦੇ ਲਈ ਫਾਇਦੇਦਾਰ ਤਾਂ ਸਾਰੇ ਹੀ ਹੁੰਦੇ ਆ ਜੀ।
ਹਾਂਜੀ,
ਜਿਹੜੇ ਆਪਾਂ ਗੱਲ ਕਰ ਲਈਏ ਹੁਣ ਜ਼ਿਆਦਾ ਆਪਾਂ ਕਹਿੰਦੇ ਆ ਵੀ ਜਿਹੜਾ ਸ਼ੋਅ ਵਾਲਾ ਬੂਟਾ ਉਹਨੇ ਤਾਂ ਸ਼ੋਅ ਹੀ ਦੇਣੀ ਹੈ।
ਸ਼ੋਈ ਦੇਣੀ।
ਆਪਾਂ ਫਲਦਾਰ ਲਾਈਏ, ਉਹ ਫਲ ਵੀ ਦੇਗਾ ਤੇ ਛਾਂ ਵੀ ਦੇਗਾ।
ਠੀਕ ਹੈ ਜੀ।
ਤੇ ਮੈਂ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹਣਾ, ਸਕੂਲ ਹੋ ਗਏ, ਕਾਲਜ ਹੋ ਗਏ, ਪਿੰਡਾਂ ਵਾਲੇ ਹੋ ਗਏ, ਜਿਨ੍ਹਾਂ ਨੇ ਵੀ ਮੇਰੇ ਭਾਈਆਂ ਨੇ ਫੈਕਟਰੀਆਂ ਵਾਲੇ ਹੋ ਗਏ, ਜਿਨ੍ਹਾਂ ਨੇ ਵੀ ਬੂਟੇ ਲਾਣੇ ਨੇ, ਆ ਕੇ ਸਾਡੇ ਨਾਲ ਵਿਜ਼ਿਟ ਕਰੋ, ਮੀਟਿੰਗ ਕਰੋ ਬਕਾਇਦਾ ਆਪ ਦੇਖ ਕੇ ਨਰਸਰੀ ਬੈਠ ਕੇ, ਉੱਥੇ ਬੈਠ ਕੇ ਨਾ ਗੱਲ ਕਰੋ, ਫੋਨ ਤੇ ਨਾ ਗੱਲ ਕਰੋ, ਸਿੱਧਾ ਸਾਡੇ ਕੋਲ ਨਰਸਰੀ ਵਿਜ਼ਿਟ ਕਰੋ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਲੋਕੇਸ਼ਨ ਪਾਈ ਆ ਨਿਊ ਚੰਡੀਗੜ੍ਹ ਨਰਸਰੀ ਧੂਰੀ, ਗੂਗਲ ਤੇ ਸਰਚ, ਤਾਰਾ ਹਵੇਲੀ ਦੇ ਸਾਹਮਣੇ।
ਇਹ ਤਾਰਾ ਹਵੇਲੀ ਦੇ ਸਾਹਮਣੇ।
ਸਾਡੇ ਕੋਲ ਵਿਜ਼ਿਟ ਕਰੋ, ਇੱਥੇ ਆ ਕੇ ਚੈੱਕ ਕਰਕੇ ਬੂਟੇ ਰੇਟ ਵਾਈਜ਼ ਚੈੱਕ ਕਰਕੇ ਲਿਜਾ ਸਕਦੇ ਹੋ।
ਠੀਕ ਹੈ ਜੀ। ਰੇਟ ਵੀ ਮੈਨੂੰ ਲੱਗਦਾ ਵੀ ਕੋਈ ਵੀ ਬੰਦਾ, ਜੇ ਜਵਾਕ ਵੀ ਹੈਗੇ, ਜਵਾਕ ਦੀ ਜੇਬ 'ਚ ਵੀ 20 ਰੁਪਏ ਹੁੰਦੇ ਨੇ, ਉਹ ਵੀ ਲੈ ਕੇ ਵੀ।
ਹਾਂ, ਉਹਨੂੰ ਵੀ ਬੂਟਾ ਦੇ ਦਾਂਗੇ।
ਹਾਂਜੀ।
ਜੇ ਉਹਨੇ ਦੋ ਚਾਰ ਬੂਟੇ ਉਹ ਵੀ ਮੰਗ ਲਏ, ਉਹ ਵੀ ਦੇ ਦਾਂਗੇ ਜੀ, ਕੋਈ ਗੱਲ ਨਹੀਂ।
ਹਾਂ,
ਬੂਟਿਆਂ ਨਾਲ ਪਿਆਰ ਕਰੋ ਤੇ ਬੂਟੇ ਜ਼ਿਆਦਾ ਤੋਂ ਜ਼ਿਆਦਾ ਲਾਈਏ, ਪੰਜਾਬ ਨੂੰ ਹਰਿਆ ਭਰਿਆ ਬਣਾਈਏ।
ਹਾਂਜੀ। ਤੇ ਜਿਵੇਂ ਆਪਣਾ ਵੀ ਹੁੰਦਾ ਪਿੱਪਲ ਹੁੰਦਾ ਗਾ ਜੀ, ਪਿੱਪਲ ਦਿਨ ਰਾਤ ਆਕਸੀਜਨ ਦਿੰਦਾ, ਵੀ ਉਹਦੇ ਨਾਲੋਂ ਤਾਂ ਮੈਨੂੰ ਲੱਗਦਾ ਕੋਈ ਬੈਨੀਫਿਟ ਵਾਲਾ ਦਰਖਤ ਹੀ ਨਹੀਂ ਹੋਣਾ ਹੈਗਾ।
ਹਾਂਜੀ ਹਾਂਜੀ, ਦਿਨ ਰਾਤ ਜੀ। ਹਾਂ, ਉਹ ਵੀ ਬਹੁਤ ਬੈਸਟ ਆ। ਉਸ ਤੋਂ ਇਲਾਵਾ ਹੋਰ ਵੀ ਬਹੁਤ ਪੇੜ ਆ ਗਏ ਜੀ ਹੁਣ ਤਾਂ, ਜਿਹੜੇ ਫੁੱਲ ਹਵਾ ਨੂੰ ਪਿਓਰ ਵੀ ਕਰਦੇ ਨੇ ਤੇ ਆਕਸੀਜਨ ਵੀ ਬਹੁਤ ਜ਼ਿਆਦਾ ਦਿੰਦੇ ਨੇ।
ਹਾਂਜੀ। ਠੀਕ, ਜਿਵੇਂ ਨਿੰਮ ਹੋ ਗਿਆ ਜੀ ਆਪਣਾ,
ਨਿੰਮ ਹੋ ਗਿਆ ਜੀ ਆਕਸੀਜਨ ਵਾਸਤੇ, ਇਹ ਆਪਣੇ ਇੱਕ ਰਬੜ ਪਲਾਂਟ ਆ, ਉਹ ਵੀ ਫੁੱਲ ਹਵਾ ਨੂੰ ਪਿਓਰ ਕਰਦਾ ਤੇ ਆਕਸੀਜਨ ਫੁੱਲ।
ਰਬੜ ਪਲਾਂਟ ਜੀ।
ਰਬੜ ਪਲਾਂਟ ਹੈ ਜੀ, 150 ਦਾ ਪਲਾਂਟ ਹੈ ਜੀ, ਵਧੀਆ ਵਾਲਾ, 4-5 ਫੁੱਟ ਹਾਈਟ ਤੱਕ ਦਿੰਦੇ ਆ ਜੀ, ਬਹੁਤ ਵਧੀਆ।
ਅੱਛਾ ਜੀ, ਇਹ ਕਿੰਨੇ ਕੁ ਦਾ ਹੁੰਦਾ ਜੀ? ਇਹ 150 ਦਾ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਪਲਾਂਟ ਸਾਰੇ ਆਪਣੇ ਕੋਲ ਹਾਜ਼ਰ ਨੇ। ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਬਾਈ ਜੀ ਟਾਈਮ ਸਾਡੇ ਕੋਲ ਘੱਟ ਹੁੰਦਾ, ਇਕੱਲੇ ਬੰਦੇ ਆ ਸਾਰੇ, ਫੋਨ ਨਹੀਂ ਚੱਕਿਆ ਜਾਂਦਾ।
ਫੋਨ ਨਹੀਂ ਚੱਕਿਆ ਜਾਂਦਾ।
ਰਿਕੁਐਸਟ ਹੈ ਕਿ ਜਾਂ ਤਾਂ WhatsApp ਤੇ ਮੈਸੇਜ ਕਰੋ ਜਾਂ ਨਰਸਰੀ ਵਿਜ਼ਿਟ ਕਰੋ, ਆ ਕੇ ਚੈੱਕ ਕਰੋ, ਤੁਸੀਂ ਆਪਣੇ ਆਪ ਰੇਟ ਕਰਕੇ ਚੀਜ਼ ਇੱਥੋਂ ਨਰਸਰੀ ਤੋਂ ਲਿਜਾ ਸਕਦੇ ਹੋ।
ਠੀਕ ਹੈ। ਲਓ ਵੀ ਮਿੱਤਰੋ, ਪਹਿਲਾਂ ਤੁਸੀਂ ਬੂਟੇ ਦੇਖ ਕੇ ਹਟਿਓਗੇ, ਹੁਣ ਤੁਹਾਨੂੰ ਆਪਾਂ ਗਮਲਿਆਂ ਦੇ ਬਾਰੇ ਜਾਣਕਾਰੀ ਦਿੰਦੇ ਆਂਗੇ ਵੀ ਕੀ ਸਾਈਜ਼ ਹੁੰਦਾ ਇਹਦਾ, ਵੀ ਕਿਵੇਂ ਹੁੰਦੀ ਹੈ, ਸਾਰੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ।
ਦੇਖੋ ਬਾਈ ਜੀ, ਜਿਵੇਂ ਹੁਣ ਆਪਾਂ ਤੁਹਾਨੂੰ ਗਮਲਾ ਦਿਖਾਉਣ ਜਾ ਰਹੇ ਹਾਂ, ਇਹ ਗਮਲਾ ਹੈ, ਇਹਦੇ ਵਿੱਚ ਕਿਹੜਾ ਮਰਜ਼ੀ ਪਲਾਂਟ ਲਗਾ ਲਈਏ।
ਅੱਛਾ ਜੀ।
ਆਪਾਂ ਅਕਸਰ ਗਮਲੇ ਖਰੀਦ ਲੈਂਦੇ ਹਾਂ, ਉਹ ਆਪਣੇ ਮਹੀਨੇ 20 ਦਿਨਾਂ ਬਾਅਦ ਆਪਾਂ ਨੂੰ ਬੁਰੇ ਲੱਗਣ ਲੱਗ ਜਾਂਦੇ ਨੇ, ਉਹਨਾਂ ਦੇ ਇੱਥੋਂ ਟੁੱਟਣ ਲੱਗ ਜਾਂਦੇ ਨੇ, ਭੁਰਨ ਲੱਗ ਜਾਂਦੇ ਨੇ।
ਹਾਂ ਜੀ।
ਇਹ ਸਕ੍ਰੈਚਲੈਸ ਗਮਲਾ ਪੂਰਾ ਵਧੀਆ।
ਅੱਛਾ ਜੀ।
ਇਹਨੂੰ ਥੱਲੇ ਸਿੱਟਾਂਗੇ ਜਾਂ ਗੱਡੀ ਦੇ ਟਾਇਰ ਥੱਲੇ ਦਵਾਂਗੇ, ਇਹਦੇ ਡੈਂਟ ਵੀ ਨਹੀਂ ਪਊਗਾ ਔਰ ਪੂਰਾ ਵਧੀਆ ਗਮਲਾ ਸਿੱਧਾ ਰਹੂਗਾ। ਆਹ ਦੇਖੋ, ਹੁਣ ਆਪਾਂ ਨੇ ਇਹ ਤੇ ਪੈਰ ਧਰਤਾ, ਇਹ ਆਪਦੀ ਜਗ੍ਹਾ ਤੇ ਸਿੱਧਾ ਹੋ ਕੇ ਆਪਣੀ ਜਗ੍ਹਾ ਤੇ ਬਹਿ ਜਾਊਗਾ।
ਅੱਛਾ ਜੀ। ਅੱਛਾ।
ਹਾਂਜੀ, ਚਾਹੇ ਉੱਪਰ ਗੱਡੀ ਦਾ ਟਾਇਰ ਚੜਾ ਦਿਓ ਤਾਂ ਵੀ ਟੁੱਟੂਗਾ ਨਹੀਂ।
ਠੀਕ ਹੈ ਜੀ। ਆਹ ਦੇਖ ਲਓ ਬਈ, ਬਾਈ ਨੇ ਪੈਰ ਨਾਲ ਵੀ ਦੱਬ ਕੇ ਦੇਖ ਲਿਆ ਤੇ ਥੱਲੇ ਵੀ ਮਾਰਿਆ, ਕੋਈ ਸਕ੍ਰੈਚ ਨਹੀਂ ਹੈਗਾ ਤੇ ਕੋਈ ਕੁਝ ਨਹੀਂ ਹੈਗਾ।
ਹਾਂ, 150 ਰੁਪਏ ਦਾ ਤੁਹਾਨੂੰ ਗਮਲਾ ਇਹ ਮਿਲਣ ਜਾ ਰਿਹਾ ਸਾਡੇ ਕੋਲੋਂ।
ਤੇ ਜੇ ਮੰਨ ਲਓ ਆਪਣਾ ਮਿੱਟੀ ਵਾਲੇ ਜਾਂ ਪੱਥਰ ਵਾਲੇ ਗਮਲੇ ਹੁੰਦੇ, ਜੇ ਕਿਤੇ ਉਹ ਐ ਵੱਜੇ ਹੁੰਦੇ ਉਹਨੂੰ ਤਾਂ ਖਤਮ ਵੀ ਹੋ, ਮਹਿੰਗੇ ਵੀ ਬਹੁਤ ਹੁੰਦੇ ਆ ਤਾਂ ਬਈ।
ਹਾਂ, ਮਹਿੰਗੇ ਵੀ ਬਹੁਤ ਹੁੰਦੇ ਆ ਜੀ। ਚਲੋ ਇਹ ਲਗਾਓ ਗਮਲੇ ਤੇ ਜ਼ਿਆਦਾ ਤੋਂ ਜ਼ਿਆਦਾ ਬੂਟੇ ਮਤਲਬ ਇਹਨਾਂ 'ਚ ਚੱਲਦੇ ਆ, ਵਧੀਆ ਚੱਲਦੇ ਆ।
ਠੀਕ ਹੈ ਜੀ।
ਇੱਥੇ ਸਾਡੇ ਕੋਲ ਆਪ ਲਵਾ ਕੇ ਲੈ ਕੇ ਜਾਓ, ਸਾਡੇ ਕੋਲ ਮਿੱਟੀ ਦੇ ਵਿੱਚ ਅਸੀਂ ਆਪ ਲਾ ਕੇ ਦੇਵਾਂਗੇ ਬੂਟੇ।
ਅੱਛਾ ਜੀ।
ਪਸੰਦ ਕਰੋ ਸ਼ੋਅ ਵਾਲੇ, ਤੁਸੀਂ ਘਰੇ ਜਾ ਕੇ ਉਹਨਾਂ ਨੂੰ ਰੱਖਣੇ ਹੀ ਆ ਸਿਰਫ।
ਠੀਕ ਹੈ ਜੀ। ਤੇ ਜਿਵੇਂ ਆ ਗਿਆ ਤੇ ਪੱਥਰ ਦਾ ਹੋ ਜੀ ਫਿਰ ਇਹ ਤਾਂ ਏਡਾ ਵੱਡਾ।
ਹਾਂਜੀ ਹਾਂ, ਇਹ ਵੀ ਫਾਈਬਰ ਦਾ ਹੀ ਉਹੀ ਚੀਜ਼ ਆ ਜਿਹੜੀ ਤੁਹਾਨੂੰ 150 ਵਾਲੀ ਦਿਖਾਈ ਆ।
ਹਾਂ।
ਹਾਂਜੀ ਹਾਂ,
ਅੱਛਾ, ਲੈ ਬਈ ਇਹਦਾ ਬਹੁਤ ਵੇਟ ਹੀ ਨਹੀਂ ਹੈਗਾ ਇਹਦੇ 'ਚ ਤਾਂ ਕੋਈ ਆ ਬਈ।
ਦੇਖੋ ਜੇ ਆਪਾਂ ਘਰ ਨੂੰ ਵਧੀਆ ਲੌਬੀ ਨੂੰ, ਪੋਰਚ ਏਰੀਆ ਨੂੰ ਪੂਰਾ ਟੌਪ ਦਾ ਬਣਾਉਣਾ ਹੈ, ਮੇਨ ਗੇਟ ਦੀ ਐਂਟਰੀ ਤੇ ਰੱਖਣਾ ਹੈ, ਐਡਾ ਬੜਾ ਗਮਲਾ ਲਗਾ ਸਕਦੇ ਆਪਾਂ।
ਹਾਂ, ਬਹੁਤ ਵੱਡਾ ਜੀ ਇਹ ਤਾਂ। ਇਹਦਾ ਕੀ ਰੇਟ ਹੁੰਦਾ ਜੀ ਫਿਰ?
ਹਾਂ, ਬਹੁਤ। ਇਹ ਹੈ 1100-1200 ਰੁਪਏ ਦੀ ਰੇਂਜ ਦੇ ਵਿੱਚ ਆ।
ਇਹ 1100-1200 ਦੀ ਰੇਂਜ 'ਚ ਜੀ।
ਹਾਂਜੀ ਹਾਂਜੀ, ਪੂਰਾ ਵਧੀਆ ਜੀ।
ਤੇ ਜੇ ਆਪਾਂ ਦੇਖੀਏ ਜਿਵੇਂ,
ਇਸ ਤੋਂ ਘੱਟ ਵੀ ਆ ਜਾਂਦਾ, ਇਸ ਤੋਂ ਜ਼ਿਆਦਾ ਵੀ ਆ ਜਾਂਦਾ।
ਅੱਛਾ ਜੀ,
ਉਹ 150 ਤੋਂ ਸ਼ੁਰੂ ਹੋ ਕੇ ਆਪਣੇ ਕੋਲ 2500 ਤੱਕ ਗਮਲਾ ਪਿਆ ਜੀ। ਹਾਂ, ਪਤਾ ਨਹੀਂ ਨਾ ਹੁੰਦਾ।
150 ਤੋਂ ਸ਼ੁਰੂ ਹੋ ਕੇ 2500 ਤੱਕ ਵਗ ਜਾਂਦਾ।
ਹਾਂ, ਟੁੱਟੂਗਾ ਨਹੀਂ ਗਮਲਾ, 5 ਸਾਲ ਦੀ ਗਾਰੰਟੀ ਹੈ
ਅੱਛਾ, ਇਹਦੀ ਵੀ ਗਾਰੰਟੀ ਹੈ ਜੀ 5 ਸਾਲ ਦੀ?
ਇਹਦੀ ਵੀ, 5 ਸਾਲ ਦੀ ਗਾਰੰਟੀ ਹੈ।
ਲਓ ਵੀ ਮਿੱਤਰੋ, ਗਮਲੇ ਦੀ ਵੀ 5 ਸਾਲਾਂ ਦੀ ਗਾਰੰਟੀ ਹੈ ਬਾਈ ਉਹਨਾਂ ਦੀ। ਤੁਸੀਂ ਕਹੇ ਜਾ ਵੀ ਗਮਲਾ ਲੈ ਸਕਦੇ ਹੋ, ਵੱਡਾ ਛੋਟਾ ਜਿੱਦਾਂ ਵੀ ਤੁਸੀਂ ਚਾਹੀਦਾ, ਜਿੱਦਾਂ ਦੀ ਤੁਹਾਡੀ ਘਰੇ ਲੋਕੇਸ਼ਨ ਹੈਗੀ ਉਹੋ ਜਿਹਾ ਗਮਲਾ ਲੈ ਸਕਦੇ ਹੋ ਤੁਸੀਂ ਬਾਈ ਉਹਨਾਂ ਤੋਂ।
ਹਾਂਜੀ ਹਾਂਜੀ ਭਾਈ ਜੀ, ਧੰਨਵਾਦ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜੇ ਤੁਸੀਂ ਇਦਾਂ ਦੀਆਂ ਹੋਰ ਜਾਣਕਾਰੀ ਵਾਲੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।
ਹਾਂਜੀ।